ਕਾਮਯਾਬ ਨਹੀਂ ਹੋ ਸਕਦਾ, ਜਿੱਥੋਂ ਤੱਕ ਸਾਡੇ ਪੰਜਾਬ ਦਾ ਸਬੰਧ ਹੈ।
ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਟਾਈਮ ਜਿਹੜੀਆਂ ਪਾਤੜਾਂ ਐਸਡੀਐਮ ਦਫ਼ਤਰ ਦੇ ਵਿੱਚ, ਜਿੱਥੇ ਕਿਸਾਨ ਜਥੇਬੰਦੀਆਂ ਵੱਖ-ਵੱਖ ਜਿਹੜੀਆਂ ਫੋਰਮਾਂ ਨੇ ਉਹ ਇਕੱਠੀਆਂ ਹੋ ਕੇ ਅੱਜ ਮੋਦੀ ਔਰ ਟਰੰਪ ਦਾ ਯਾਨੀ ਕਿ ਇੱਥੇ ਪੁਤਲਾ ਫੂਕਦੀਆਂ ਨਜ਼ਰ ਆ ਰਹੀਆਂ ਨੇ ਔਰ ਇਹਨਾਂ ਵੱਲੋਂ ਪਹਿਲਾਂ ਬਹੁਤ ਵੱਡਾ ਜਿਹੜਾ ਕਿ ਰੋਸ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ। ਪਾਤੜਾਂ ਤਹਿਸੀਲ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਸ ਟਾਈਮ sachmail News Punjab ਤੇ।
ਜਿੰਦਾਬਾਦ, ਮੋਦੀ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨੀ ਨੂੰ ਬਰਬਾਦ ਕਰਨ ਵਾਲੇ ਗੱਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪਹਿਲਾਂ ਵਿੱਚ ਮੈਂ ਆਵਾਂ, ਬਾਅਦ ਦੇ ਵਿੱਚ ਭਾਵੇਂ ਇੰਨੀ ਨਹੀਂ ਬਾਂਹ ਹੀ ਜਾਵੇ, ਕੋਈ ਚੱਕਰ। ਚੱਲੀ ਜਾਓ, ਚੱਲੀ ਜਾਓ। ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਅੱਜ ਐਸਡੀਐਮ ਦਫ਼ਤਰ ਪਾਤੜਾਂ ਦੇ ਵਿੱਚ। ਅੱਜ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੱਖ-ਵੱਖ ਫੋਰਮਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਵੱਲੋਂ ਅੱਜ ਐਸਡੀਐਮ ਦਫ਼ਤਰ ਦੇ ਵਿੱਚ ਧਰਨਾ ਦਿੱਤਾ ਗਿਆ ਔਰ ਅੱਜ ਇਹਨਾਂ ਵੱਲੋਂ ਯਾਨੀ ਕਿ ਮੋਦੀ ਔਰ ਟਰੰਪ ਦੇ ਯਾਨੀ ਕਿ ਪੁਤਲੇ ਵੀ ਇੱਥੇ ਫੂਕੇ ਜਾਣੇ ਆ। ਸਾਰਾ ਮੈਟਰ ਹੈ ਕੀ ਹੈ, ਅਸੀਂ ਇਹਨਾਂ ਦੇ ਜ਼ੁਬਾਨੀ ਸੁਣਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਗੁਰਵਿੰਦਰ ਸਿੰਘ ਦੱਦਨਾ, ਜ਼ਿਲ੍ਹਾ ਪ੍ਰੈਸ ਸਕੱਤਰ, ਕਿਰਤੀ ਕਿਸਾਨ ਯੂਨੀਅਨ ਤੋਂ। ਅੱਜ ਇਹ ਜਿਹੜਾ ਸੱਦਾ ਆ, ਇਹ ਕੋਈ ਇੱਕ ਤਹਿਸੀਲ ਦਾ ਨਹੀਂ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਮਤਲਬ ਕਿ ਦੇਸ਼ ਪੱਧਰੀ ਸੱਦੇ ਤਹਿਤ ਇਹ ਪ੍ਰੋਟੈਸਟ ਕੀਤੇ ਜਾ ਰਹੇ ਆ, ਪੁਤਲੇ ਸਾੜੇ ਜਾ ਰਹੇ ਆ। ਕਾਰਨ ਇਹ ਹੈ ਕਿ ਜਿਹੜਾ ਪਿਛਲੇ ਸਮੇਂ ਤੋਂ ਦੇਖ ਰਹੇ ਆਪਾਂ, ਜਿਹੜਾ ਫ੍ਰੀ ਟ੍ਰੇਡ ਵਾਲਾ ਮਾਮਲਾ ਮਤਲਬ ਕਿ ਪੜਾਅ ਦਰ ਪੜਾਅ ਅੱਗੇ ਨੂੰ ਵੱਧਦਾ ਜਾ ਰਿਹਾ, ਸਮਝੌਤੇ ਕਰਨ ਦੇ ਮਤਲਬ ਕਿ ਰਾਹ ਫੜੇ ਹੋਏ ਇਹਨਾਂ ਨੇ, ਉਹਦਾ ਵਿਰੋਧ ਕਰ ਰਹੇ ਹੈਗੇ, ਕਿਉਂਕਿ ਜਿਹੜਾ ਟਰੰਪ ਸਰਕਾਰ ਮਤਲਬ ਕਿ ਜਿਹੜੀ ਸਾਡੀ ਵਸਤਾਂ ਉੱਪਰ 50% ਮਤਲਬ ਕਿ ਟੈਕਸ ਲਾ ਰਹੀ ਹੈਗੀ ਆ ਤੇ ਆਪਣੀ ਵਸਤਾਂ ਲਈ ਉਹ ਕਹਿ ਰਹੀ ਹੈ ਕਿ ਸਾਨੂੰ ਫ੍ਰੀ ਟ੍ਰੇਡ ਜਿਹੜਾ ਇੱਥੋਂ ਸਮਝੌਤਾ ਕਰ ਲਓ, ਜਿਹਦੇ ਨਾਲ ਕਿ ਅਸੀਂ ਇੱਥੇ ਮੰਡੀ ਦੇ ਵਿੱਚ ਆਪਣੀਆਂ ਜਿਨਸਾਂ ਤੇ ਉਹਨਾਂ ਡੇਅਰੀ ਪ੍ਰੋਡਕਟ ਤੇ ਉਹ ਇੱਥੇ ਮਤਲਬ ਕਿ ਬਿਨਾਂ ਟੈਕਸ ਦੇ ਆ ਸਕਣ। ਇਹਦੇ ਨਾਲ ਕੀ ਹੋਣਾ ਹੈਗਾ? ਕਈ ਵਾਰ ਸਵਾਲ ਆਉਂਦਾ ਕਿ ਇਹ ਨਾਲ ਕੀ ਹੋ ਜਾਊਗਾ, ਕੀ ਖਤਰਾ ਇਹਦੇ ਨਾਲ? ਤਾਂ ਇੱਥੋਂ ਦੀ ਜਿਹੜੀ ਆਬਾਦੀ ਹੈ 140 ਕਰੋੜ ਦੇ ਵਿੱਚੋਂ 44% ਆਬਾਦੀ ਉਹ ਆ ਜਿਹੜੀ ਕਿਸਾਨੀ ਨਾਲ ਜਾਂ ਇਹਦੇ ਨਾਲ ਸੰਬੰਧਿਤ ਹੈਗੀ ਆ। ਜੇ ਇਹ ਜਿਹੜੇ ਟੈਕਸ ਹੁੰਦੇ ਆ, ਇਹ ਉਹ ਜਿਹੜੇ ਪੈਦਾਵਾਰ ਕਰਨ ਵਾਲੇ ਕਿਸਾਨ ਹੈਗੇ ਆ, ਉਹਨਾਂ ਦੇ ਹਿੱਤਾਂ ਦੀ ਰਾਖੀ ਕਰਦੇ ਆ, ਮੰਡੀ ਨੂੰ ਸੇਫ ਰੱਖਦੇ ਹੈਗੇ ਆ। ਜੇ ਟੈਕਸ ਹਟ ਜਾਣਾ ਹੈਗਾ ਤਾਂ ਸਾਡੀ ਮੰਡੀ ਸੇਫ ਨਹੀਂ ਹੋਊਗੀ। ਸਾਡੀ ਮੰਡੀ ਦੇ ਵਿੱਚ ਜਿਹੜਾ ਹੈਗਾ ਉਹ ਮਤਲਬ ਕਿ ਬਾਹਰਲੇ ਵਪਾਰੀ, ਬਾਹਰਲੀ ਜਿਨਸਾਂ ਇੱਥੇ ਆ ਜਾਣਗੀਆਂ, ਜਿਹਨਾਂ ਨਾਲ ਸਾਡੀ ਮੰਡੀ ਤਬਾਹ ਹੋ ਜਾਣੀ ਹੈਗੀ ਆ। ਇਸ ਕਰਕੇ ਡਟ ਕੇ ਅਸੀਂ ਵਿਰੋਧ ਕਰ ਰਹੇ ਹੈਗੇ।
ਜਾਂ ਸਾਡੇ ਹਮਦਰਦਾਂ ਦੇ ਹੱਥ। ਪਹਿਲਾਂ ਵੀ ਇਹੀ ਮੁੱਦਾ ਯਾਨੀ ਕਿ ਪਹਿਲਾਂ ਵੀ ਇੱਕ ਵਾਰੀ ਇਕੱਠ ਹੋਇਆ ਸੀ, ਪਹਿਲਾਂ ਵੀ ਪੁਤਲੇ ਫੂਕੇ ਗਏ ਸਨ। ਇਸੇ ਮੈਟਰ ਨੂੰ ਲੈ ਕੇ ਪਹਿਲਾਂ ਵੀ।
ਮੈਂ ਚਰਨਜੀਤ ਕੌਰ ਧੂੜੀਆਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਕਿਉਂਕਿ ਸਾਡੇ ਪਹਿਲਾਂ ਵਾਲੇ ਮੁੱਦੇ ਤਾਂ ਹਜੇ ਹੱਲ ਨਹੀਂ ਹੁੰਦੇ, ਸਰਕਾਰ ਨਵੇਂ ਨਵੀਆਂ ਨੀਤੀਆਂ ਲੈ ਕੇ ਆ ਰਹੀ ਹੈ। ਜਿਹੜੀ ਇਸ ਵਾਰ ਮੋਦੀ ਤੇ ਟਰੰਪ ਦੀ ਯਾਰੀ ਪਈ ਹੈ, ਇਹਦੇ ਵਿੱਚ ਜਿਹੜਾ ਸਾਡਾ ਵਪਾਰਕ ਧੰਦਾ ਉਹਨਾਂ ਟੈਕਸ ਫ੍ਰੀ ਕਰ ਦਿੱਤਾ ਹੈ।
ਤੇ ਜਿਹੜਾ ਉਧਰੋਂ ਆਊਗਾ, ਅਮਰੀਕਾ ਨੇ 50% ਲਗਾ ਦਿੱਤਾ ਹੈ। ਜਿਹੜੀਆਂ ਸਾਡੀਆਂ ਚੀਜ਼ਾਂ ਜਾਂਦੀਆਂ ਨੇ, ਕਿਉਂਕਿ ਜਿਹਦਾ ਬਰਾਬਰ ਦਾ ਵਪਾਰ ਹੋਵੇ ਤਾਂ ਸਾਡਾ ਵੀ ਕਿਸਾਨ ਖੁਸ਼ਹਾਲ ਹੋਵੇ ਤੇ ਉਧਰ ਵਾਲੇ ਵੀ ਚੱਲ ਇੱਧਰ ਕਰਨਾ। ਹੁਣ ਸਾਡਾ ਜਿਹੜਾ ਡੈਰੀ ਫਾਰਮਿੰਗ ਤੇ ਸਾਡੇ ਖਾਣ ਪੀਣ ਵਾਲੀਆਂ ਵਸਤਾਂ ਤੇ ਉਹਨਾਂ ਨੇ ਇੱਧਰ ਫ੍ਰੀ ਵਪਾਰ ਕੀਤਾ ਹੈ। ਸਾਡੇ ਜਿਹੜੇ 45-50% ਲੋਕ ਖੇਤੀਬਾੜੀ ਧੰਦੇ ਨਾਲ ਜੁੜੇ ਹੋਏ ਨੇ, ਇਹ ਖਤਮ ਹੋ ਜਾਊਗਾ ਬਿਲਕੁਲ ਖੇਤੀਬਾੜੀ ਦਾ ਧੰਦਾ। ਸਾਡੀ ਖੇਤੀਬਾੜੀ ਨਾਲ ਕਿੰਨੇ ਮਜ਼ਦੂਰ, ਕਿੰਨੇ ਉਹਨਾਂ ਦੇ ਬੱਚੇ, ਕਿੰਨੇ ਪਰਿਵਾਰ ਪਲਦੇ ਨੇ, ਜਾਂ ਸਾਡੀਆਂ ਇੰਡਸਟਰੀਆਂ ਨੇ ਉਹ ਫੇਲ ਹੋ ਜਾਣਗੀਆਂ, ਇੱਧਰ ਲੱਗੀਆਂ ਨੇ, ਜਿਹੜਾ ਸਾਡਾ ਮਾਲ ਉਧਰ ਜਾਂਦਾ, ਉਧਰ ਜਾਣਾ ਬੰਦ ਹੋ ਜਾਊਗਾ। ਇਸ ਕਰਕੇ ਇਹਨਾਂ ਦੀਆਂ ਮਾੜੀ ਨੀਤੀਆਂ ਕਰਕੇ ਅਸੀਂ ਇਹ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਫੇਰ ਅਸੀਂ ਦੁਬਾਰਾ ਟਰੰਪ ਦਾ ਤੇ ਮੋਦੀ ਦਾ ਪੁਤਲਾ ਫੂਕਣ ਆਏ ਹਾਂ, ਤਾਂ ਕਿ ਸਰਕਾਰ ਨੂੰ ਇਹਨਾਂ ਤੇ ਕੰਨ ਹੋ ਸਕੇ ਕਿ ਮੋਦੀ ਤੇ ਟਰੰਪ ਦੀ ਯਾਰੀ ਹੈ ਜਿਹੜੀ, ਇਹ ਪੰਜਾਬ ਲਈ, ਦੇਸ਼ ਲਈ, ਭਾਰਤ ਲਈ ਬਹੁਤ ਖਤਰਨਾਕ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਇੱਕ ਤਾਂ ਇਹ ਗੱਲ ਕੀਤੀ ਜਾਂਦੀ ਹੈ ਜਿਹੜੀ ਤੇ ਇੱਕ ਜਿਹੜੀ ਲੈਂਡ ਪੂਲਿੰਗ ਵੀ ਗੱਲ ਕੀਤੀ ਜਾਂਦੀ ਹੈ ਜਿਹੜੀ ਪੰਜਾਬ ਸਰਕਾਰ ਦੀ, ਉਹਨਾਂ ਵੀ ਉਹਦੀ ਨੀਤੀਆਂ ਬਾਰੇ ਵੀ ਕੁਝ ਸਾਨੂੰ ਦੱਸੋ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਸਾਰੇ ਪੰਜਾਬ ਦੇ ਕੀ ਹਿੰਦੁਸਤਾਨ ਦੇ ਵਿੱਚ ਸਬ ਡਿਵੀਜ਼ਨਾਂ ਦੇ ਉੱਤੇ ਸੰਯੁਕਤ ਮੋਰਚੇ ਕਨੀਓਂ ਜਿਹੜੇ ਮੋਰਚੇ ਲਾਏ ਹੋਏ ਨੇ, ਇੱਕ ਇੱਕ ਦਿਨ ਘੰਟਿਆਂ ਦੇ ਪੁਤਲੇ ਫੂਕਣੇ ਨੇ ਟਰੰਪ ਤੇ ਮੋਦੀ ਦਾ। ਆਉਣ ਵਾਲੇ ਸਮੇਂ ਦੇ ਕੀ ਜਿਹੜੇ ਆ ਜਾ ਰਿਹਾ ਸਮਾਂ, ਉਹਦੇ ਵਿੱਚ ਵੀ ਜਿਹੜੀਆਂ ਪਾਲਿਸੀਆਂ ਨਵੀਆਂ ਤੋਂ ਨਵੀਆਂ ਲਾਗੂ ਇਹ ਕਰਦੀਆਂ ਨੇ, ਉਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਤੇ ਲੋਕਾਂ ਨੂੰ ਇਸ ਸਮੇਂ ਜਗਾਉਣਾ। ਪਹਿਲਾਂ ਤਿੰਨ ਕਾਨੂੰਨ ਆਏ, ਦਿੱਲੀ ਦੇ ਵਿੱਚ ਬੜਾ ਅੰਦੋਲਨ ਹੋਇਆ ਵੱਡਾ, ਉਹ ਤਿੰਨ ਕਾਨੂੰਨ ਜਿਹੜੇ ਜਥੇਬੰਦੀਆਂ ਨੇ ਵਾਪਸ ਮੋੜੇ। ਫਿਰ ਆ ਜਿਹੜਾ ਲੈਂਡ ਪੂਲ ਵਾਲਾ ਕਾਨੂੰਨ ਹੈ, ਹੁਣ ਵੱਡਾ ਆਇਆ, ਵੱਡੀ ਪੱਧਰ ਤੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਸਤੇ। ਆਉਣ ਵਾਲੇ ਸਮੇਂ ਦੇ ਵੱਡੀਆਂ ਰੈਲੀਆਂ ਹੋ ਕੇ, ਮੁਜ਼ਾਹਰੇ ਹੋ ਕੇ, ਘਰ ਘਰ ਜਾ ਕੇ ਸਕੀਮਾਂ ਨੂੰ ਜਗਾ ਕੇ ਲੋਕ ਆਪ ਮੁਹਾਰੇ ਉੱਠੇ। ਉਹ ਪਾਲਿਸੀ ਹੈ ਜਿਹੜੀ ਕੱਲ੍ਹ 14 ਤਰੀਕ ਉਹਨਾਂ ਨੇ ਮੀਟਿੰਗ ਰੱਖੀ ਹੈ ਵੀ ਇਹ ਪਾਲਿਸੀ ਹੈ ਕੈਂਸਲ ਕੀਤੀ ਜਾਵੇ। ਇਸ ਤਰ੍ਹਾਂ ਇਹ ਜਿਹੜੀ ਸਕੀਮ ਮੋਦੀ ਤੇ ਟਰੰਪ ਦੀ ਹੈ, ਜਿਹੜਾ ਕਿ ਸਾਡੇ ਦੁੱਧ ਤੇ ਟੈਕਸ ਕੀ, ਤੇਲ ਤੇ ਟੈਕਸ ਕੀ, ਕਣਕ ਤੇ, ਚੌਲ ਤੇ, ਸਾਰਾ ਕੁਝ ਟੈਕਸ, ਸਾਰੀਆਂ ਪੰਜਾਬ ਦੀਆਂ ਖੇਤਰੀ ਖਾਣ ਵਾਲੀਆਂ ਜਥੇਬੰਦੀਆਂ ਜਿਹੜੀਆਂ ਅਨਾਜ ਖਾਣ ਵਾਸਤੇ, ਉਹਨਾਂ ਨੂੰ ਸਾਰਾ ਮੰਡੀਆਂ ਤੋੜਨ ਵਾਸਤੇ ਤੇ ਸਸਤਾ ਅਨਾਜ ਉਰੇ ਦੇਣ ਵਾਸਤੇ, ਉਸ ਨੂੰ ਲੈ ਕੇ ਆਹ ਜਿਹੜੇ ਪੁਤਲੇ ਅੱਜ ਅਸੀਂ ਫੂਕਣ ਚੱਲੇ ਹਾਂ। ਅੱਜ ਅਸੀਂ ਪੁਤਲੇ ਫੂਕਣ ਜਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਅਸੀਂ ਵੀ ਘਰਾਂ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਇਹ ਪਾਲਿਸੀ ਦੀ ਜਾਗਰੂਕ ਕਰਕੇ ਲੋਕਾਂ ਦੇ ਦਿਮਾਗ 'ਚ ਵਾੜ ਕੇ ਵੀ ਇਹ ਪਾਲਿਸੀ ਇਹ ਚੀਜ਼ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਮੁਜ਼ਾਹਰੇ, ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਰੈਲੀਆਂ, ਇਸ ਤਰ੍ਹਾਂ ਜਿਵੇਂ ਮਗਰਲੇ ਕਾਨੂੰਨ ਇਹਨਾਂ ਦੇ ਪਾਸ ਕਰੇ ਹੋਏ ਪਿੱਛੇ ਹਟਾਏ ਨੇ, ਇਹ ਪਾਲਿਸੀ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੱਛੇ ਹਟਾਵਾਂਗੇ ਵੱਡੇ ਲੀਡਰਾਂ ਦੀ ਸਲਾਹ ਨਾਲ, ਤੇ ਉਹ ਵੱਡੀਆਂ ਮੋਰਚੇ ਰੱਖਣਗੇ ਤੇ ਅਸੀਂ ਇਹਨਾਂ ਦੇ ਵਿੱਚ ਸ਼ਮੂਲੀਅਤ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਹਰਦੇਵ ਸਿੰਘ ਘੱਗਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ।
ਜਿਸ ਤਰ੍ਹਾਂ ਅਸੀਂ ਅੱਜ ਟਰੰਪ ਦਾ ਤੇ ਮੋਦੀ ਜੋੜੀ ਦਾ ਪੂਰੇ ਦੇਸ਼ ਲੈਵਲ ਦੇ ਉੱਤੇ ਪੁਤਲੇ ਫੂਕ ਰਹੇ ਹਾਂ ਭਾਰਤੀ ਕਿਸਾਨ ਯੂਨੀਅਨ ਅੰਮ੍ਰਿਤ ਸੰਯੁਕਤ ਮੋਰਚੇ ਵੱਲੋਂ, ਉਹਦਾ ਅਰਥ ਇਹ ਅਸੀਂ ਨਿਕਲਦੇ ਹੈ ਬਈ ਅਮਰੀਕੀ ਸਾਮਰਾਜੀਏ ਕਾਫੀ ਦੇਰ ਤੋਂ ਇਸ ਵੇਲੇ ਜੰਗਾਂ ਲਾ ਲਾ ਕੇ, ਦੁਨੀਆ ਨੂੰ ਲੁੱਟ-ਲੁੱਟ ਕੇ ਆਪਦੀ ਡਿੱਗ ਰਹੀ ਆਰਥਿਕਤਾ ਨੂੰ ਮਜ਼ਬੂਤ ਕਰਨ ਲਈ ਆਪਦਾ ਭਾਰ ਦੁਨੀਆ ਦੇ ਉੱਤੇ ਪਾ ਰਹੇ ਨੇ। ਜਿਵੇਂ ਕਿ ਬੇਰੁਜ਼ਗਾਰ ਜਿਹੜੇ ਸਾਡੇ ਬਾਹਰ ਕੰਮ ਕਰਨ ਗਏ ਸੀ ਅਮਰੀਕਾ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢਣਾ ਔਰ ਆਪਦੇ ਵਪਾਰ ਨੂੰ ਮੁਨਾਫੇ ਵਾਲੇ ਪਾਸੇ ਨੂੰ ਲਿਜਾਣ ਵਾਸਤੇ ਦੁਨੀਆ ਦੇ ਦੂਜੇ ਦੇਸ਼ਾਂ ਉੱਤੇ ਭਾਰ ਵਾਸਤੇ ਯਤਨਸ਼ੀਲ ਹੈ, ਕਿਉਂਕਿ ਇਸ ਵੇਲੇ ਅਮਰੀਕਾ ਜਿਹੜੀ ਹਾਲਤ ਦੇ ਵਿੱਚ ਹੈ, ਜਿਵੇਂ ਉਹਦੇ ਦੁਨੀਆ ਦੇ ਵੱਖੋ ਵੱਖ ਖੇਤਰਾਂ ਦੇ ਵਿੱਚ ਆਪਣੇ ਜੰਗੀ ਅੱਡੇ ਬਣਾਏ ਹੋਏ ਨੇ, ਉਹਨਾਂ ਦਾ ਜੰਗ ਦਾ ਜਿਹੜਾ ਪੈਸਾ ਹੈ, ਉਹ ਪੈਸਾ ਅਮਰੀਕਾ ਨੂੰ ਨੀਵਾਂ ਕਰ ਰਿਹਾ ਹੈ। ਉਹਦੀ ਸਾਰਾ ਭਾਰ ਹੈ ਦੁਨੀਆ ਉੱਤੇ ਪਾਉਣ ਵਾਸਤੇ ਅਮਰੀਕਾ ਯਤਨਸ਼ੀਲ ਹੈ। ਇਸੇ ਲਈ ਉਹ ਜੰਗ ਲਵਾ ਰਿਹਾ ਹੈ, ਇਸੇ ਲਈ ਆਪਣੇ ਹਥਿਆਰ ਵੇਚ ਰਿਹਾ ਹੈ ਔਰ ਉਹਦੀ ਪੈੜ ਦੇ ਵਿੱਚ ਪੈਰ ਧਰਦਾ ਹੋਇਆ ਮੋਦੀ ਉਹਦੀਆਂ ਨੀਤੀਆਂ ਦੀ ਹਮਾਇਤ ਕਰ ਰਿਹਾ ਹੈ। ਅਸੀਂ ਇਸ ਕਰਕੇ, ਕਿਉਂਕਿ ਸਾਡੇ ਦੇਸ਼ ਦੀ ਜਿਹੜੀ ਹਾਲਤ ਹੈ, ਉਹ ਮੋਦੀ ਖੁਦ ਸਾਡੇ ਦੇਸ਼ ਨੂੰ ਲੁੱਟ ਰਿਹਾ ਹੈ। ਵੱਖੋ ਵੱਖ ਟੈਰਿਫ ਵਗੈਰਾ, ਭਾਰੀ ਟੈਕਸ ਲਾ ਕੇ ਸਾਡੇ ਦੇਸ਼ ਨੂੰ ਲੁੱਟਦਾ ਹੈ। ਇਸ ਕਰਕੇ ਮੋਦੀ ਦਾ ਤੇ ਅਮਰੀਕੀ ਸਾਮਰਾਜੀਆਂ ਦਾ ਅਸੀਂ ਗੱਡ ਕੇ ਅੱਜ ਪੁਤਲੇ ਫੂਕ ਰਹੇ ਹਾਂ ਪੂਰੇ ਦੇਸ਼ ਦੇ ਅੰਦਰ।
ਅੱਜ ਇੱਥੇ ਆਪਾਂ ਮੋਦੀ ਤੇ ਟਰੰਪ ਦਾ ਪੁਤਲਾ ਫੂਕਣ ਆਏ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਿਉਂਕਿ ਪਿੰਡਾਂ 'ਚ ਆਪਣੇ 90% ਲੋਕਾਂ ਨੂੰ ਨਹੀਂ ਪਤਾ। ਉਹ ਤਾਂ ਕਹਿੰਦੇ ਨੇ ਤੁਹਾਨੂੰ ਤਾਂ ਬਹਾਨਾ ਚਾਹੀਦਾ ਝੰਡੇ ਚੱਕ ਕੇ ਜਾਣ ਦਾ। ਇਹ ਸਾਫ਼ ਗੱਲ ਹੈ, ਕਿਉਂਕਿ ਉਹਨਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਉਹਨਾਂ ਦੇ ਘਰੇ ਮੰਜੇ ਨੂੰ ਅੱਗ ਲੱਗ ਜਾਂਦੀ ਹੈ।
ਤੇ ਭਾਰਤ ਦਾ 60% ਜਿਹੜਾ ਆਬਾਦੀ ਹੈ ਸਾਡੀ, ਉਹ ਖੇਤੀਬਾੜੀ ਤੇ ਕੰਮ ਕਰਦੀ ਹੈ। ਕਿਵੇਂ ਕਿਸੇ ਉਹਨਾਂ ਦੀ ਮਜਬੂਰੀ ਹੈ ਕਿ ਉਹਨਾਂ ਕਿਸਾਨਾਂ ਨੂੰ ਸਬਸਿਡੀਆਂ ਦੇਣੀਆਂ, ਪਰ ਸਾਡੀ ਸਰਕਾਰ ਦੀ ਮਜਬੂਰੀ ਇਹ ਹੋਣਾ ਚਾਹੀਦੀ ਹੈ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਜਨਤਾ ਹੈ, ਉਹਨਾਂ ਨੂੰ ਢਿੱਡ ਭਰਵੀਂ ਰੋਟੀ ਕਿਵੇਂ ਦੇਣੀ ਹੈ, ਉਹਨਾਂ ਦੀਆਂ ਜੀਵਨ ਲੋੜਾਂ ਦਾ ਖਿਆਲ ਕਿਵੇਂ ਰੱਖਣਾ ਹੈ, ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਹੋਰ ਜਿਹੜੀਆਂ ਉਹਨਾਂ ਦੀਆਂ ਲੋੜਾਂ, ਸਮਾਜਿਕ ਲੋੜਾਂ, ਉਹ ਪੂਰੀਆਂ ਕਿਵੇਂ ਕਰਨੀਆਂ। ਪਰ ਸਾਡੇ ਜਿਹੜੇ ਇਸ ਦੇਸ਼ ਦੇ ਜਿਹੜੇ ਹਾਕਮ ਹੈ, ਇਹਨਾਂ ਦਾ ਤੇ ਉਹਨਾਂ ਦਾ ਬਹੁਤ ਵੱਡਾ ਡਿਫਰੈਂਸ ਹੈ। ਇਹਨਾਂ ਦਾ ਸੋਚਣ ਢੰਗ ਹੋਰ ਹੈ। ਇਹ ਪਹਿਲਾਂ ਜਾ ਕੇ ਅੰਬਾਨੀਆਂ ਅਡਾਨੀਆਂ ਨਾਲ ਸਲਾਹ ਕਰਦੇ ਨੇ, ਫੇਰ ਜਾ ਕੇ ਕਿਸਾਨੀ ਬਾਰੇ ਜਾਂ ਆਪਦੇ ਦੇਸ਼ ਦੀ ਜਨਤਾ ਬਾਰੇ ਕੁਝ ਸੋਚਦੇ ਆ। ਸਾਡੇ ਦੇਸ਼ ਦੇ ਹਾਕਮ ਨੇ ਐਡੀ ਬੇਸ਼ਰਮੀ ਭਰੀਆਂ ਨੀਤੀਆਂ ਪਿਛਲੇ ਸਮੇਂ 'ਚ ਇਖਤਿਆਰ ਕੀਤੀਆਂ ਨੇ, ਜਿਹੜੀਆਂ ਸਾਡੇ ਦੇਸ਼ ਨੂੰ ਕੰਗਾਲੀ ਦੇ ਕੰਢੇ ਤੇ ਲੈ ਗਈਆਂ। ਜਿੰਨੇ ਵੀ ਸਰਕਾਰ ਦੇ ਖਜ਼ਾਨੇ ਦੇ ਭਰਨ ਵਾਸਤੇ ਹੁੰਦਾ ਸੀ, ਉਹ ਸਾਰੇ ਦਾ ਸਾਰਾ ਅੰਬਾਨੀਆਂ ਅਡਾਨੀਆਂ ਨੂੰ ਇਹਨਾਂ ਵੇਚਤਾ। ਮੈਂ ਪਿਛਲੇ ਦਿਨਾਂ 'ਚ ਤਾਮਿਲਨਾਡੂ ਗਿਆ।